ਇੱਕ ਖਬਰ ਹੋਰ ਦੋਸਤਾਂ ਦੇ ਨਾਲ ਸਾਂਝੀ ਕਰੀਏ। ਆਪਾਂ ਸ਼ਾਹਜਹਾਂ ਤਾਂ ਸੁਣਿਆ ਸੀਗਾ ਕਿ ਉਹਨੇ ਤਾਜ ਮਹਿਲ ਬਣਾਇਆ ਆਪਦੀ ਕਹਿ ਲਓ ਮਹਿਬੂਬ ਦੀ ਯਾਦ ਦੇ ਵਿੱਚ, ਮਹਿਬੂਬ ਵਾਸਤੇ, ਮੁਮਤਾਜ਼ ਵਾਸਤੇ।
ਮੁਮਤਾਜ਼ ਵਾਸਤੇ।
ਪਰ ਕਹਿੰਦੇ ਕਿ ਇੱਕ ਇੱਥੇ ਹੋਰ ਬੰਦਾ ਜਿਹਨੇ ਤਿੰਨ ਕਰੋੜ ਦਾ ਘਰ ਹੀ ਬਣਾ ਦਿੱਤਾ।
ਤੇ ਨਿੱਕੂ ਕਹਿੰਦਾ ਮੈਂ ਤਾਜ ਬਣਾਵਾਂ ਕਿਹਦੇ ਲਈ, ਮੇਰੀ ਮੁਮਤਾਜ਼ ਬੇਵਫਾ ਹੈ। ਉਹ ਹੁਣ ਵਿਚਾਰਾ ਕਿਹਦੇ ਤੇ ਸਾਹਿਰ ਲੁਧਿਆਣਵੀ ਨੇ ਗਰੀਬਾਂ ਦਾ ਮਜ਼ਾਕ ਉਡਾ ਦਿੱਤਾ ਤੂੰ ਤੇ।
ਇੱਥੇ ਹਾਂ ਬਿਲਕੁਲ, ਬਹੁਤ ਸੋਹਣੀ ਕਵਿਤਾ ਸਾਹਿਰ ਹੋਰਾਂ ਦੀ। ਖੈਰ ਇੱਥੇ ਕਹਿੰਦੇ ਵੀ ਤਿੰਨ ਕਰੋੜ ਦਾ ਘਰ ਬਣਾਤਾ ਇੱਕ, ਤੇ ਪਰ ਪੈਸੇ ਪੂਸੇ ਕਿੱਥੋਂ ਇਕੱਠੇ ਕਰੇ, ਕਿਵੇਂ ਕਰੇ, ਬਾਅਦ ਚ ਬੰਦਾ ਫੜਿਆ ਗਿਆ। ਤੇ ਬਣਾਇਆ ਵੀ ਕਿਹਦੇ ਵਾਸਤੇ? ਕਹਿੰਦੇ ਕੋਈ ਅਦਾਕਾਰਾ ਨੇ, ਵੱਡੀ ਅਦਾਕਾਰਾ ਹੈ ਕੋਈ, ਪਤਾ ਨਹੀਂ ਇਹ ਕੀ ਕਹਾਣੀ ਜੀ ਪੂਰੀ, ਮਾੜਾ ਸਪਸ਼ਟ ਕਰਿਓ ਸਾਡੇ ਨਾਲ ਵੀ।
ਨਹੀਂ, ਇਹ ਮਤਲਬ ਕਿ ਹੁਣ ਇਕੱਲੇ ਗੀਤਕਾਰ ਥੋੜ੍ਹੀ ਲਿਖ ਸਕਦੇ ਮੈਂ ਚੰਨ ਤੱਕ ਰਾਹ ਬਣਾ ਦੇਣਾ ਤੇ ਰਾਹ ਵਿੱਚ ਬਾਗ ਲਵਾ ਦੇਣਾ।
ਜੀ, ਹਕੀਕਤ ਚ ਕਰ ਦਿੰਦੇ, ਕਿਆ ਬਾਤ।
ਅਗਲੇ ਹਕੀਕਤ 'ਚ ਕਰਦ ਗੁਜ਼ਰਦੇ ਨੇ ਸਭ। ਇਹ ਬੰਦਾ ਜਿਹੜਾ ਇਹ ਮਤਲਬ ਕਿ ਵਿਆਹਿਆ ਵਰਿਆ ਸੀ, ਬਾਲ ਬੱਚੇਦਾਰ ਸੀ, ਮੁਹੱਬਤ ਹੋ ਗਈ, ਸਾਲਾ ਮੁਹੱਬਤ ਕਰਨ ਲੱਗ ਪਿਆ।
ਹੂੰ
ਤੈਨੂੰ ਪਤਾ ਜਦੋਂ ਦਿਲ ਮੁਹੱਬਤ ਕਰਦਾ ਹੈ ਸਾਲਾ ਤਾਂ ਫਿਰ ਬਿਲਕੁਲ ਜੀ ਚੱਕਤਾ ਫੱਟਾ ਨੇ।
ਜੀ, ਫਿਰ ਬੰਦਾ ਕੁਛ ਵੀ ਕਰਦਾ ਜੀ। ਹੂੰ
ਪਤਾ ਨਹੀਂ ਕਿੱਥੇ ਕਿੱਥੇ ਚੋਰੀ ਕੀਤੀ। ਪਿਓ ਮਰ ਗਿਆ ਸੀਗਾ, ਉਹਦੀ ਜਗ੍ਹਾ ਤੇ ਮਾਂ ਨੂੰ ਮਿਲ ਗਈ ਆ ਜੌਬ ਜਿਹੜੀ ਰੇਲਵੇ ਦੀ, ਤੇ ਆਪ ਚੋਰ ਨਿਕਲਿਆ ਨਕਮਾ।
ਹੂੰ ਹੂੰ
ਚੋਰ ਵੀ ਐਸਾ ਬਣਿਆ ਕਿ ਮੁਹੱਬਤ ਕਰ ਬੈਠਾ।
ਜੀ
ਤੇ ਉਹ ਅਦਾਕਾਰਾ ਕੋਈ ਉਹਨੂੰ ਸ਼ਾਇਦ ਕਲਕੱਤਾ ਦੇ ਵਿੱਚ ਜਾ ਕੇ ਨੇ, ਇਹ ਸ਼ਾਇਦ ਕਰਨਾਟਕ ਦਾ ਮਾਮਲਾ ਹੈ, ਬੈਂਗਲੌਰ ਦਾ, ਬੈਂਗਲੌਰ ਦੀ ਰਾਜਧਾਨੀ, ਬੰਗਲੌਰ ਕਰਨਾਟਕ ਦੀ ਰਾਜਧਾਨੀ ਹੈ ਨਾ।
ਜੀ, ਬੈਂਗਲੌਰ ਦਾ। ਜੀ।
ਤਾਂ ਉਹਨੂੰ ਕਲਕੱਤਾ 'ਚ ਜਾ ਕੇ ਇਹਨੇ ਇੱਕ ਤਿੰਨ ਕਰੋੜ ਦਾ ਬੰਗਲਾ ਲੈ ਕੇ ਦਿੱਤਾ।
ਹੂੰ
ਤੁਸੀਂ ਹਿਸਾਬ ਲਾ ਲਓ, ਬੰਗਲਾ ਭਾਸ਼ਾ ਵੀ ਹੈ ਤੇ ਉੱਥੇ ਬੰਗਲਾ ਵੀ ਜਾ ਕੇ ਲੈ ਦਿੱਤਾ ਇਹਨੇ।
ਕਿਆ ਬਾਤ। ਉਹ ਤਾਂ ਜੀ।
ਤੇ ਕਮਾਲ ਹੀ ਕਰ ਗਿਆ। ਇਹਨੂੰ ਫਿਰ ਕਿਸੇ ਹੋਰ ਰਾਜ ਦੀ ਪੁਲਿਸ ਨੇ ਫੜਿਆ, ਉਸ ਤੋਂ ਬਾਅਦ ਇਹ ਛੁੱਟ ਗਿਆ।
ਹੂੰ
ਫਿਰ ਆ ਕੇ ਇਹਨੇ ਇੱਕ ਬੜੀ ਵੱਡੀ ਚੋਰੀ ਕੀਤੀ, ਬੜਾ ਵੱਡਾ ਹੱਥ ਮਾਰਿਆ।
ਜੀ।
ਤੇ ਇਹਦੇ ਕੋਲ ਇੱਕ ਐਸੀ ਕਹਿੰਦੇ ਗੰਨ ਸੀ ਜਿਹੜਾ ਸੋਨਾ ਹੁੰਦਾ ਸੀ ਉਹਨੂੰ ਪਿਘਲਾ ਦਿੰਦਾ ਸੀ ਤੇ ਪਿਘਲਾ ਕੇ ਉਹਦੇ ਆਪ ਹੀ ਬਿਸਕੁਟ ਤਿਆਰ ਕਰ ਦਿੰਦਾ ਸੀਗਾ।
ਹੂੰ
ਕਿ ਗਹਿਣਾ ਗੱਟਾ ਜਿਹੜਾ ਹੈ ਨਾ, ਮਤਲਬ ਕਿ ਮੋਟੀਆਂ ਚੋਰੀਆਂ ਕਰਦਾ ਸੀ।
ਕਿਆ ਬਾਤ। ਹੂੰ
ਸਰ ਇੰਡੀਆ 'ਚ ਐਸੇ ਐਸੇ ਚੋਰ ਪਏ ਆ, ਇਕੱਲੇ ਸਿਆਸਤ ਦੇ ਵਿੱਚ ਹੀ ਨਹੀਂ, ਹਕੀਕਤ ਦੇ ਵਿੱਚ ਇਹੋ ਇਹੋ ਜਿਹੇ ਚੋਰ ਪਏ ਆ ਜਨਾਬ, ਜਿਨ੍ਹਾਂ ਦੀ ਹਿਸਟਰੀ ਪੜ੍ਹੀਏ ਤੇ ਬੰਦਾ ਕੰਬ ਹੀ ਜਾਂਦਾ ਸਾਹਿਬ।
ਹੂੰ ਹੈਰਾਨ ਹੀ ਹੋ ਜਾਂਦਾ ਬਿਲਕੁਲ।
ਬੰਟੀ ਹੋਇਆ, ਕਈ ਤੇ ਨਾਮ ਹੈ, ਬੰਟੀ ਤੇ ਤਾਂ ਫਿਲਮ ਵੀ ਬਣੀ ਹੋਈ ਹੈ ਨਾ।
ਹੂੰ ਜੀ, ਬੰਟੀ ਔਰ ਬਬਲੀ।
ਨਹੀਂ ਉਹ ਨਹੀਂ ਹੈ ਇੱਕ, ਇਸ ਤੋਂ ਇਲਾਵਾ ਅਭੈ ਦਿਓਲ ਨੇ ਫਿਲਮ ਬਣਾਈ ਸੀਗੀ ਸਾਹਿਬ, ਉਹ ਮੈਨੂੰ ਭੁੱਲ ਗਈ ਆ, ਮੈਂ ਦੇਖੀ ਹੈ ਦੋ ਤਿੰਨ ਵਾਰੀ ਉਹ ਫਿਲਮ ਆ। ਓਏ ਕੁਛ ਇਸ ਤਰ੍ਹਾਂ ਦੇ ਸੀਗੇ, ਓਏ ਦੋ ਵਾਰੀ ਓਏ ਲੱਗਦਾ ਸੀ, ਹੁਣ ਮੈਨੂੰ ਯਾਦ ਨਹੀਂ ਹੈ।
ਅੱਛਾ ਜੀ।
ਤਾਂ ਹੁਣੇ ਤੁਹਾਨੂੰ ਕੋਈ ਦੱਸਦਾ ਹੈਗਾ ਯਾਦ, ਓਏ ਲੱਕੀ ਲੱਕੀ ਓਏ ਓਏ ਓਏ, ਹਾਂਜੀ ਮੈਂ ਓਏ ਬੰਟੀ ਬੰਟੀ।
ਉਹ ਇਹ ਲੱਕੀ ਲੱਕੀ ਹੋਏ ਫਿਲਮ ਵੀ ਆਈ ਸੀ। ਕਿਆ ਬਾਤ ਜੀ।
ਤਾਂ ਉਹ ਇਸ ਤਰ੍ਹਾਂ ਇੱਕ ਚੋਰ ਤੋਂ ਹੀ ਪ੍ਰਭਾਵਿਤ ਹੈ ਨਾ, ਸ਼ਾਇਦ ਉਹ ਬੰਟੀ ਤੇ ਹੀ ਜ਼ਿੰਦਗੀ, ਬੰਟੀ ਦੀ ਜ਼ਿੰਦਗੀ ਤੇ ਬਹੁਤ ਫਿਲਮਾਂ ਬਣੀਆਂ ਨੇ ਸਾਹਿਬ।
ਜੀ। ਹੂੰ ਜੀ।
ਅਸੀਂ ਉਹ ਪੜ੍ਹਦੇ ਹੁੰਦੇ ਸੀ ਰਸਾਲਿਆਂ ਚ ਕਹਾਣੀਆਂ ਜਦੋਂ ਅਸੀਂ ਅੱਲੜ ਸੀਗੇ, ਮੈਗਜ਼ੀਨਾਂ ਤੋਂ ਇਲਾਵਾ ਅਖਬਾਰਾਂ 'ਚ ਕਹਾਣੀਆਂ।
ਹੂੰ
ਤਾਂ ਇਹਦੀ ਕਹਾਣੀ ਵੀ ਘੱਟ ਰੌਚਕ ਨਹੀਂ ਹੈ। ਹੁਣ ਫੜਿਆ ਗਿਆ, ਯਾਨੀ ਹੱਥ ਫਿਰ ਤਗੜਾ ਮਾਰਿਆ, ਫਿਰ ਗਹਿਣਾ ਗੱਟਾ ਇਹਨੇ ਕਾਫੀ ਜ਼ਿਆਦਾ ਚੋਰੀ ਕੀਤਾ, ਉਸ ਤੋਂ ਬਾਅਦ ਪੁਲਿਸ ਨੇ ਅਰੈਸਟ ਕਰ ਲਿਆ।
ਹੂੰ
ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਨੇ ਸਾਹਿਬ। ਕੀ ਕਰੀਏ, ਇੰਡੀਆ 'ਚ ਬਹੁਤ ਕੁਝ ਚੱਲਦਾ। ਇੱਥੇ ਇੱਕ ਉਲਟ ਵੀ ਮਾਮਲਾ ਅੱਜ ਬੜਾ ਚਰਚਾ ਦਾ ਵਿਸ਼ਾ ਬਣਿਆ, ਪਤਾ ਨਹੀਂ ਕਿਹੜੀ ਸਟੇਟ ਦੇ ਵਿੱਚ, ਸ਼ਾਇਦ ਛੱਤੀਸਗੜ੍ਹ ਕੇ ਕਿੱਥੇ, ਉਹ ਕਹਿੰਦੇ ਆ ਕਿ ਕੋਈ ਪਤਨੀ ਸੀ, ਉਹਨੇ ਆਪਦੇ ਘਰ ਵਾਲੇ ਦਾ ਪਹਿਲਾਂ ਤੇ ਗੁਰਦਾ ਵਕਾਇਆ, ਉਹਦਾ ਰੁਪਈਆ ਵੱਟਿਆ ਗਿਆ ਚਾਰ ਪੰਜ ਲੱਖ।
ਹੂੰ ਜੀ। ਹੂੰ। ਜੀ।
ਵੇਖੋ ਕਿੱਡੇ ਪੱਥਰ ਦੇ ਲੋਕ ਪਏ ਨੇ।
ਹੂੰ ਹੂੰ।
ਤੇ ਮੁੜ ਕੇ ਉਹ ਜਿਹੜੀ ਨਗਦੀ ਸੀ ਉਹ ਲੈ ਕੇ ਤੇ ਆਪਦੇ ਪ੍ਰੇਮੀ ਨਾਲ ਨੱਸ ਗਈ ਆ।
ਓਹੋ, ਬਾਹਲੇ ਹੀ ਪਹੁੰਚੇ ਹੋਏ ਲੋਕ ਨੇ ਤਾਂ।
ਤੇਰਾ ਬੇੜਾ ਤੇਰਾ ਬਹਿ ਜੇ ਤੇਰਾ, ਜੇ ਭੱਜਣਾ ਤੂੰ ਉਂਝ ਹੀ ਭੱਜ ਲਾ, ਤੇ ਉਹ ਗਰੀਬ ਦਾ ਗੁਰਦਾ ਵੀ ਖਾ ਗਈ ਆ।
ਹੂੰ, ਉਹਨੂੰ ਗਰੀਬ ਨੂੰ ਕਿਉਂ ਮਾਰਦੀ ਵਿਚਾਰੇ ਨੂੰ। ਹੂੰ।
ਇਹ ਇਹੋ ਜਿਹੀ ਤੇ ਮਾਸਖੋਰੀ ਦੁਨੀਆ ਹੋਈ ਪਈ ਹੈ ਸਭ।
ਨਹੀਂ ਮਾੜੀ।
ਤਾਂ ਗੱਲ ਇਹ ਆ ਕਿ ਬਈ ਇਸ ਤਰ੍ਹਾਂ ਦੀਆਂ ਜਦੋਂ ਕਹਾਣੀਆਂ ਸੁਣਦੇ ਹਾਂ ਤਾਂ ਕਾਫੀ ਪਤਾ ਲੱਗਦਾ ਹੈ ਕਿ ਦੁਨੀਆ ਜਿਹੜੀ ਉਹ ਇਕੱਲੀ ਗੀਤਾਂ ਵਾਲੀ ਦੁਨੀਆ ਨਹੀਂ ਹੈਗੀ, ਹਕੀਕਤ ਦੇ ਵਿੱਚ ਵੀ ਇਸ ਤਰ੍ਹਾਂ ਦੇ।
ਜੀ। ਹੂੰ। ਹੂੰ, ਹਕੀਕਤ ਦੇ ਵਿੱਚ ਵੀ ਲੋਕ ਐਵੇਂ ਚੰਦ ਚਾੜ੍ਹ ਦਿੰਦੇ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹੂੰ। ਜੀ ਜੀ ਜੀ। ਜਗਜੀਤ ਸਿੰਘ ਜੀ ਕਹਿ ਰਹੇ ਕਿ ਸ਼ੋਭਰਾਜ ਤਾਂ ਬਹੁਤ ਚਲਾਕ ਬੰਦਾ ਸੀਗਾ।
ਚਾਰਲਸ ਸ਼ੋਭਰਾਜ ਇੰਡੀਅਨ ਨਹੀਂ ਸੀਗਾ ਸਰ, ਉਹ ਇੰਡੀਅਨ ਨਹੀਂ ਸੀਗਾ।
ਹੂੰ।
ਉਹ ਵੀ ਪੜ੍ਹੀ ਹੈ ਮੈਂ, ਉਹਦੀ ਜੀਵਨੀ ਵੀ ਪੜ੍ਹੀ ਹੈ ਸਰ।
ਪਰ ਚਲੋ ਵੇਖ ਵੇਖ ਕੇ ਸਿੱਖਦੇ ਨੇ, ਕੁਛ ਨਾ ਕੁਛ ਤਾਂ ਸਿੱਖ ਜਾਂਦਾ ਕੋਈ ਨਾ ਕੋਈ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ, ਬਿਲਕੁਲ। ਆ ਮਿੱਤਰਾਂ ਨੇ।
ਉਹਨੂੰ ਬਿਕਨੀ ਕਿਲਰ ਕਹਿੰਦੇ ਹੁੰਦੇ ਸੀ ਅਸੀਂ, ਉਹਦੀ ਲਾਈਫ ਤੇ ਵੀ ਫਿਲਮਾਂ ਸ਼ਾਇਦ ਬਣੀਆਂ ਨੇ, ਤਾਂ ਉਹਨੂੰ ਬਿਕਨੀ ਕਿਲਰ ਕਹਿੰਦੇ ਹੁੰਦੇ ਸੀਗੇ।
ਹੂੰ।
ਅਖਬਾਰਾਂ 'ਚ ਉਹਦੀ ਸਟੋਰੀ, ਮਤਲਬ ਕਿ ਜਿਵੇਂ ਅੱਜ ਕੱਲ੍ਹ ਕੁਛ ਗੈਂਗਸਟਰ ਹੈ, ਉਹਨਾਂ ਦੀ ਖਬਰ ਨੂੰ ਲੋਕ ਟੁੱਟ ਕੇ ਪੈ ਜਾਂਦੇ ਆ ਨਾ, ਉਸ ਵੇਲੇ ਅਖਬਾਰ ਸਰ ਇਹਨਾਂ ਦੀਆਂ ਫੋਟੋਆਂ ਜਾਂ ਖਬਰਾਂ ਲਾ ਕੇ ਵਿਕਦੇ ਹੁੰਦੇ ਸੀਗੇ।
ਹੂੰ। ਜੀ।
ਇਹ ਜਿਹੜੇ ਇਸ ਤਰ੍ਹਾਂ ਦੇ ਹਾਈ ਪ੍ਰੋਫਾਈਲ ਚੋਰ ਕਹਿ ਲਓ ਜਾਂ ਲੋਕ ਕਹਿ ਲਓ, ਇਹ ਇਹ ਵਿਕਦੇ ਹੁੰਦੇ ਸੀ ਉਸ ਟਾਈਮ, ਇਹਨਾਂ ਦੀ ਫੋਟੋ ਵਿਕਦੀ ਹੁੰਦੀ ਸੀਗੀ।
ਹੂੰ। ਬਿਲਕੁਲ। ਜੀ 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 ਜੀ। ਆ ਕੁਲਵਿੰਦਰ ਸਿੰਘ ਜੀ ਦੱਸ ਰਹੇ ਨੇ ਇੱਧਰ ਕਿ ਜਸਟਿਨ ਬੀਬਰ ਦਾ ਕਹਿੰਦੇ ਛੱਬੀ ਸੌ ਕਰੋੜ ਦਾ ਤਲਾਕ ਹੋਇਆ। ਭਾਈ ਤਲਾਕ ਨਾ ਹੋਇਆ, ਕੀ ਹੋ ਗਿਆ ਛੱਬੀ ਸੌ ਕਰੋੜ ਦਾ?
ਸਰ ਕਰੋੜ ਰੁਪਏ, ਕਰੋੜ ਕਰੋੜ, ਦੋ ਦੋ ਕਰੋੜ ਤਾਂ ਆਪਣੇ ਇੱਥੇ ਹੋ ਰਹੇ ਨੇ, ਚੱਲੀ ਜਾ ਰਿਹਾ ਸਰ ਫੈਮਿਲੀ ਡਿਸਪਿਊਟ ਜਿਹੜੇ।
ਹੂੰ। ਆਪਣੇ ਚੱਲੀ ਜਾਂਦੇ ਆ ਬਿਲਕੁਲ। ਹੂੰ। ਆਹ ਕ੍ਰਿਕਟਰਾਂ ਵਾਲੇ ਪਾਸੇ ਆਪਾਂ ਵੇਖਿਆ ਹੀ ਆ, ਕਾਫੀ ਕਈ ਕਈ ਕਰੋੜ ਹੋ ਗਏ।
ਨਹੀਂ ਨਹੀਂ ਸਰ, ਆਮ ਬੰਦਿਆਂ ਦੇ, ਆਮ ਬੰਦਿਆਂ ਦੇ ਮੈਂ ਹੁਣ ਨਾਮ ਨਹੀਂ ਲਊਂਗਾ, ਅਸੀਂ ਜਾਣਦੇ ਹਾਂ ਜੀ ਜਿੱਥੇ ਗਾਂਹ ਰਿਸ਼ਤੇ ਟੁੱਟੇ, ਪਹਿਲਾਂ ਤੇ ਵਿਆਹਾਂ ਤੇ ਕਰੋੜਾਂ ਰੁਪਈਆ ਲੱਗਾ, ਕਰੋੜ ਲੱਗਾ, ਦੋ ਕਰੋੜ ਲੱਗਾ, ਯਾਨੀ ਦੋ ਘਰਾਂ ਦਾ ਕਰੋੜ ਕਰੋੜ ਲੱਗ ਗਿਆ ਤਾਂ ਕਰੋੜਾਂ ਹੋ ਗਿਆ।
ਜੀ। ਹੂੰ। ਹੂੰ। ਜੀ।
ਤੇ ਫਿਰ ਬਾਅਦ ਦੇ ਵਿੱਚ ਜਿਹੜਾ ਛੋਟੇ ਛੜਾ ਹੋਇਆ, ਹੁਣ ਕਸੂਰ ਕਿਹਦਾ ਕਿਹਦਾ ਨਹੀਂ ਉਹ ਛੱਡ ਦਿਓ, ਤਾਂ ਤਦ ਵੀ ਮਾਮਲਾ ਕਰੋੜ ਤੱਕ ਗਿਆ।
ਕੀ ਦਾ ਬਿਲਕੁਲ। ਹੂੰ। ਜੀ।
ਐਸੇ ਮਾਮਲੇ ਮੈਂ ਵਿਅਕਤੀਗਤ ਤੌਰ ਤੇ ਜਾਣਦਾ ਸਾਹਿਬ, ਅੱਜ ਕੱਲ੍ਹ ਐਸੇ ਹੋ ਰਹੇ ਨੇ ਤੇ ਡਿਸਪਿਊਟ ਵੀ ਵੱਧ ਰਹੇ ਆ ਸਾਹਿਬ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਬਿਲਕੁਲ, ਇਹ ਤਾਂ ਸਮਾਜ ਦਾ ਇੱਕ ਕਹਿ ਲਓ ਕਿ ਇੱਕ ਅੰਗ ਹੀ ਬਣ ਗਿਆ ਅੱਜ ਕੱਲ੍ਹ ਜਿਹੜਾ ਇਹ ਡਿਵੋਰਸ ਹੋਣ ਵਾਲਾ ਕੰਮ ਹੈ। ਪਹਿਲਾਂ ਕਦੇ ਸੁਣਦੇ ਹੀ ਨਹੀਂ ਸੀ, ਇਹ ਗੱਲਾਂ ਹੁੰਦੀਆਂ ਹੀ ਨਹੀਂ ਸੀ, ਹੁਣ ਤਾਂ ਰੋਜ਼ ਦੀਆਂ ਕਹਾਣੀਆਂ ਨੇ ਮਿੰਟੂ ਜੀ। ਤਾਂ।
ਜੀ ਜੀ।